ਰੁੱਖ ਲਗਾਉਣ ਦੀ ਸੇਵਾ ਕਰਨ ਪਹੁੰਚੀਆਂ ਵੱਖ-ਵੱਖ ਸੰਸਥਾਵਾਂ ਦਾ ਬਾਬਾ ਚਰਨ ਸੇਵਕ ਜਗਤਾਰ ਗੈਂਦ ਵੱਲੋਂ ਸਵਾਗਤ ਕੀਤਾ। ਇਸ ਮੌਕੇ ਨਿਊ ਜਾਗਦੀ ਜ਼ਮੀਰ ਪ੍ਰੈਸ ਕਲੱਬ ਦੀ ਟੀਮ ਵੀ ਮੌਜੂਦ ਰਹੀ। ਵਿਸ਼ੇਸ਼ ਸ਼ਖਸੀਅਤਾਂ ਨਾਲ ਵਿਸ਼ੇਸ਼ ਗੱਲਾਂ ਕੀਤੀਆਂ ਗਈਆਂ। ਤੁਸੀਂ ਦੇਖ ਰਹੇ ਹੋ ਡੀ ਐਸ ਨਿਊਜ਼ ਪੰਜਾਬ ਦੀ ਖਾਸ ਖਬਰ, ਪੱਤਰਕਾਰ ਅਸ਼ੋਕ ਜਰੇਵਾਲ। ਨਵੀਆਂ ਤੇ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਨਾਲੇ ਫਲ ਦਿੰਦੇ, ਨਾਲੇ ਛਾਂ ਦਿੰਦੇ ਨੇ।
ਮਹਾਰਾਜ, ਰੁੱਖ ਜ਼ਿੰਦਗੀ ਹੈ, ਅਸਲੀ ਜ਼ਿੰਦਗੀ ਰੁੱਖ ਹੀ ਹੈ।
ਆਓ ਜੀ, ਚਲੋ।
ਡੂੰਘਾ ਕਰੋ ਥੋੜਾ ਜਿਹਾ।
ਆ ਬਣਾਈ ਹੁਣ।
ਸਾਰੀ ਵੇਖੇ ਇੱਧਰ। ਪਾਪਾ ਜੀ, ਤੁਸੀਂ ਅੱਗੇ ਨਹੀਂ ਹੋਣਾ, ਠੀਕ ਆ?
ਲਓ ਜੀ, ਲਓ, ਆ ਜਾਓ, ਤਿੰਨ ਨੰਬਰ ਤੇ ਆ ਜਾਓ ਜੀ।
ਆਓ ਸਰ, ਆਓ ਸਰ। ਮਿੱਟੀ ਪਾਈ ਨਾਲ ਮਿੱਟੀ ਇੱਧਰ ਰੱਖਿਓ, ਇੱਧਰ ਧਿਆਨ ਦਿਓ।
ਆਦੇ ਹੀ ਚਾਕੂ ਜਰਾ। ਮੂੰਹ ਉਧਰ ਨੂੰ ਕਰੋ। ਹਾਂ, ਇੱਧਰ ਏਡੀ ਕਾਹਲੀ ਕਾਹਦੀ ਹੈ?
ਪਾਪਾ ਜੀ, ਐਨ ਮੂੰਹ ਕਰੋ ਨਾ, ਫੋਟੋ ਵੀ ਆਏਗੀ।
ਐਨ ਮੂੰਹ ਕਰੋ। ਉਹ ਫੋਟੋ ਆਈ ਅਜੇ ਅਗਲੇ ਦੀ ਵੀ ਲੁਕਾ ਦੇਣੀ ਹੈ। ਉੱਠੇ ਹੋ ਗਏ।
ਰੱਖ ਦੇਣਾ, ਬਾਅਦ ਚ ਆਪਾਂ ਸੈੱਟ ਕਰ ਲਾਂਗੇ।
ਪਾਪਾ ਜੀ, ਇੱਧਰ ਆਇਓ।
ਬਸ ਠੀਕ ਹੈ, ਇਹ ਫੁੱਲਾਂ ਨਹੀਂ ਲੱਗਣੇ, ਫੁੱਲਾਂ ਨੇ ਇੱਥੇ।
ਅੱਗੇ ਰਹੋ ਸੇਠ ਸਾਹਿਬ, ਅੱਗੇ ਆ ਜਾਓ।
ਅਰੇ ਫੋਟੋ। ਹਾਂ, ਹੁਣ ਤੁਹਾਡਾ ਬੂਟਾ ਪੱਕਾ ਹੋ ਗਿਆ ਜੀ ਹੁਣ।
ਰਾਜਨ, ਲੱਗੀ ਬਹਿ ਗਿਆ, ਹੱਥ ਲਾ ਪੁੱਤਰ, ਲਾ ਕੁਝ।
ਲੱਗ ਗਿਆ ਬੂਟੇ ਕਿੰਨਾ? ਨਹੀਂ, ਇੱਥੇ ਆਏ ਨੇ ਸਾਰੇ ਬੂਟੇ ਕਿੱਥੋਂ ਨਗਰ।
ਪਾਪਾ ਜੀ, ਇੱਧਰ ਆਓ।
ਮੈਂ ਤਕਰੀਬਨ ਦੇਖਦਾ ਰਹਿਣਾ ਤੁਹਾਡੇ ਚੈਨਲ ਨੂੰ, ਕਿ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਤੇ ਸ਼ਹਿਰ ਦੀਆਂ ਜਿਹੜੀਆਂ ਅੱਛੀਆਂ ਸੁਸਾਇਟੀਜ਼ ਨੇ ਜਾਂ ਅੱਛੇ ਲੋਕ ਨੇ, ਉਹਨਾਂ ਦਾ ਤੁਸੀਂ ਸਾਥ ਦਿੰਦੇ ਹੋ ਔਰ ਉਹਨਾਂ ਨੂੰ ਉਜਾਗਰ ਕਰਦੇ ਹੋ। ਅੱਜ ਅਸੀਂ ਆਏ ਹਾਂ ਜੀ ਚਰਨ ਸਿੰਘ ਅਹ ਸੇਵਕ ਜਗਤਾਰ ਗੈਂਦ ਜੀ ਦੇ ਬੁਲਾਵੇ ਦੇ ਉੱਤੇ ਇੱਥੇ ਆਏ ਹਾਂ। ਇੱਥੇ ਅੱਜ ਰੁੱਖ ਲਾਏ ਗਏ ਨੇ ਜੀ। ਇਹ ਬਿਰਧ ਆਸ਼ਰਮ ਜਿਹੜਾ ਕਾਫੀ ਲੰਬੇ ਸਮੇਂ ਤੋਂ ਬੰਦ ਆ ਰਿਹਾ ਔਰ ਮੇਰੇ ਖਿਆਲ ਸੱਤਰ ਪਝੱਤਰ ਪਰਸੈਂਟ ਇਹ ਬਣ ਚੁੱਕਾ ਹੈ। ਇੱਥੇ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਮਤਲਬ ਕਹਿਣ ਲੱਗੇ ਵੀ ਸਾਨੂੰ ਦਿੱਕਤ ਮਹਿਸੂਸ ਹੁੰਦੀ ਹੈ ਕਿ ਕਈ ਜਿਹੜੇ ਬੱਚੇ ਨੇ ਉਹ ਆਪਣੇ ਮਾਂ ਪਿਓ ਨੂੰ ਨਹੀਂ ਸੰਭਾਲਦੇ।
ਉਹਨਾਂ ਦੀ ਸੇਵਾ ਜਿਹੜੀ ਹੈ ਇਹ ਜਗਤਾਰ ਗੈਂਦ ਜੀ ਦੇ ਪਰਿਵਾਰ ਵੱਲੋਂ, ਕਿਉਂਕਿ ਇਹ ਬੜਾ ਖੂਬਸੂਰਤ, ਬੜਾ ਵਧੀਆ ਪਰਿਵਾਰ ਹੈ। ਬਟਾਲੇ ਸ਼ਹਿਰ ਨੂੰ ਇਸ ਪਰਿਵਾਰ ਦੀ ਬਹੁਤ ਦੇਣ ਹੈ।
ਪਰਿਵਾਰ ਦੇ ਲਈ ਅਹ, ਕਪੂਰ ਸਾਹਿਬ, ਇਹ ਸਾਰਾ ਸੰਗਤ ਦੇ ਨਾਲ ਹੀ ਹੋ ਰਿਹਾ।
ਇਹ ਸਾਰੀ ਸੰਗਤ ਜਿਹੜੀ ਹੈ ਇਹਨਾਂ ਦੇ ਨਾਲ ਸਾਥ ਦਿੰਦੀ ਹੈ। ਚਲੋ ਅ, ਅਸੀਂ ਤੇ ਚਲੋ ਮੈਂ ਕਹਿੰਦਾ ਕਿ ਅਸੀਂ ਤੇ ਕਾਹੇ ਜੋਗੇ ਵੀ ਨਹੀਂ ਗੇ, ਚਲੋ ਸਾਨੂੰ ਬੁਲਾਉਂਦੇ ਨੇ, ਬੜਾ ਮਾਣ ਇੱਜ਼ਤ ਦਿੰਦੇ ਆ, ਬਟ
ਸ਼ੁਰੂ ਤੋਂ ਹੀ ਮੇਰਾ ਲਗਨ ਹੀ ਕਰੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੀ ਸ਼ੁਰੂ ਤੋਂ ਹੀ ਮੇਰਾ ਮਨ ਸੀ ਕਿ ਮੈਂ ਉਹਨਾਂ ਦੇ ਕਦੀ ਯਾਦਗਿਰੀ 'ਚ ਕੋਈ ਇਹੋ ਜਿਹੀ ਚੀਜ਼ ਬਣਾਉਣੀ ਹੈ ਕਿ ਜਿਹਨੂੰ ਸਾਰੇ ਯਾਦ ਕਰਨ ਬਟਾਲੇ 'ਚ ਵੀ ਤੇ ਹੋਰ ਬਾਹਰ ਵੀ, ਤੇ ਉਹਨਾਂ ਦੀ ਯਾਦਗਿਰੀ ਗੁਪਤ ਸੇਵਾ ਦਿੰਦੇ ਨੇ ਜਿਹੜੇ ਉਹਨਾਂ ਦੀ ਸੇਵਾ ਨਾਲ ਚੱਲਦੇ ਆ। ਉਹਨਾਂ ਦਾ ਵੀ ਕਦੀ ਜ਼ਿਕਰ ਕਰਨ ਦੀ ਕੋਈ ਤਮੰਨਾ ਨਹੀਂ ਹੈਗੀ।
ਸੋ ਜਿਹੜੇ ਤੁਹਾਡੇ ਨਾਲ ਸੇਵਾ 'ਚ ਚੱਲ ਰਹੇ ਨੇ, ਉਹ ਵੀ ਗੁਪਤ ਚੱਲ ਰਹੇ ਨੇ। ਬੜੇ ਬੜੀ ਵੱਡਾ ਉਪਰਾਲਾ ਹੈ, ਬੜੀ ਵੱਡੀ ਗੱਲ ਹੈ।
ਉਹ ਕਹਿੰਦੇ ਦੇ ਕੇ ਵੀ ਹੱਥ ਚੁੱਕ ਕੇ ਸਾਡਾ ਕਦੀ ਨਾਂ ਨਹੀਂ ਲੈਣਾ। ਮਤਲਬ ਇਹ ਸੇਵਾ ਉਹ ਚੀਜ਼ ਹੈ ਕਿ ਜਿਹੜੀ ਕਿਸੇ ਨੂੰ ਦੇਤੀ ਹੈ ਨਾ, ਬਸ ਅਸੀਂ ਜ਼ਿਕਰ ਨਹੀਂ ਕਰਨਾ, ਅਸੀਂ ਕੋਈ ਆਪਣਾ ਨਾਂ ਨਹੀਂ ਰੱਖਣਾ ਚਾਹੁੰਦੇ।
ਸੋ ਕਿੰਨੇ ਕੁ ਤੁ- ਤੁਸੀਂ ਕਿੰਨੇ ਕੁ ਦੀ ਦੇਖਭਾਲ ਕਰ ਸਕਦੇ ਹੋ?
ਮਤਲਬ ਅਸੀਂ ਕਰਨਾ ਚਾਹੁੰਦੇ, ਪਰ ਸਾਡੇ ਰੂਮ ਬਣਦੇ ਪਏ ਨੇ, ਕੁਛ ਰੂਮ ਬਣ ਚੁੱਕੇ, ਮੈਂ ਤੁਹਾਨੂੰ ਦਿਖਾਨਾ ਰੂਮ ਬਣੇ ਆ, ਕੁਛ ਰੂਮ ਦਾ ਕੰਮ ਚੱਲ ਰਿਹਾ, ਕੁਛ ਮਗਰ ਬਿਲਡਿੰਗ ਬਣ ਰਹੀ ਉਹ ਸਾਰੀ ਮਗਰ, ਤੇ ਇਹਦੇ ਨਾਲ ਹੀ ਜੋ ਹੌਲੀ ਹੌਲੀ ਲੱਗੇ ਰਹਿੰਦੇ ਆਪਣੇ। ਬਹੁਤ ਜ਼ਰੂਰੀ ਹੈ, ਬਹੁਤ ਹੀ ਜ਼ਿਆਦਾ, ਕਿਉਂਕਿ ਆਪਾਂ ਜੇ ਲਾਵਾਂਗੇ ਨਾ ਰੁੱਖ ਤੇ ਬਹੁਤ ਅਹ, ਜ਼ਿੰਦਗੀ ਦਾ ਇੱਕ ਉਹਦੇ ਬਹਿ ਕੇ ਥੱਲੇ ਛਾਂ ਵੀ ਲੈ ਸਕਦੇ ਹਾਂ। ਕਿਤੇ ਤੁਹਾਨੂੰ ਬੋਹੜ ਨਹੀਂ ਲੱਭਦਾ, ਕਿਤੇ ਕੋਈ ਬੂਟਾ ਐਸਾ ਨਹੀਂ ਲੱਭਦਾ ਜਿੱਥੇ ਤੁਹਾਨੂੰ ਛਾਂ ਲੱਭ ਜਾਏ, ਕਿਤੇ ਅਸੀਂ ਬਹਿ ਸਕੀਏ। ਤੇ ਕਈ
ਜਗਤਾਰ ਗੈਂਦ ਜੀ ਆਪਣੇ ਬਾਬਾ ਜੀ ਨੇ ਸਾਡੇ, ਇਹਨਾਂ ਦੇ ਸੱਦੇ ਨਾਲ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ। ਇਹਨਾਂ ਵੱਲੋਂ ਅੱਜ ਬੂਟੇ ਲਗਾਏ ਗਏ ਨੇ, ਜਿਹੜੇ ਬੂਟੇ ਮਤਲਬ ਸਾਨੂੰ ਛਾਂ ਦਿੰਦੇ ਨੇ। ਅਸੀਂ ਬੜੇ ਕਰਮਾਂ ਭਾਗਾਂ ਵਾਲੇ ਹਾਂ ਜਿਹੜੇ ਕਿ ਇਹਨਾਂ ਦੇ ਸੱਦੇ ਤੇ ਹੀ ਪਹੁੰਚੇ ਹਾਂ। ਤੇ ਅਸੀਂ ਹੋਰ ਵੀ ਅ, ਸੰਸਥਾਵਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹ ਵੀ ਵੱਧ ਤੋਂ ਵੱਧ ਬੂਟੇ ਲਗਾਉਣ ਤੇ ਪੁੰਨ ਦੇ ਭਾਗੀ ਬਣਨ। ਮੈਂ ਮੁਬਾਰਕਾਂ ਦੇਣਾ ਚਾਹੁੰਦਾ ਜੀ ਗੈਂਦ ਸਾਹਿਬ ਨੂੰ ਕਿ ਪ੍ਰਮਾਤਮਾ ਇਹਨਾਂ ਨੂੰ ਇੰਨੀ ਕੁ ਤਰੱਕੀ ਬਖਸ਼ੇ ਕਿ ਇਹਦੇ ਨਾਲ ਦੇ ਪੰਜ ਚਾਰ ਆਸ਼ਰਮ ਛੱਡ ਕੇ ਧਾਰਮਿਕ ਕੰਮ ਹੋਰ ਵੱਧ ਤੋਂ ਵੱਧ ਕਰਨ, ਤੇ ਸਾਡਾ ਕਲੱਬ ਪੂਰਾ ਸਹਿਯੋਗ ਇਹਨਾਂ ਨਾਲ ਕਰੇਗਾ ਜੀ।
ਜਗ੍ਹਾ ਤੇ ਪਹਿਲੇ ਜਾਂਦੇ ਸੀ, ਘਰਾਂ 'ਚ ਕਿੱਦਾਂ ਰੁੱਖ ਹੁੰਦੇ ਸੀ, ਤਰੇਕ ਲੱਗੀ ਹੈ, ਬੋਹੜ ਥੱਲੇ ਬਹਿਣਾ। ਹੁਣ ਵੀ ਇਹ ਰੁੱਖ ਲਾਏ ਆ ਦੇਖੋ ਤੁਸੀਂ, ਤੇ ਇਹ ਬਜ਼ੁਰਗ ਕਈ ਵਾਰੀ ਇਹਦੇ ਥੱਲੇ ਬਹਿ ਕੇ ਆਨੰਦ ਲੈਂਦੇ।
ਅਸੀਂ ਆਏ ਆ ਜੀ ਚਰਨ ਸਿੰਘ ਅਹ ਸੇਵਕ ਜਗਤਾਰ ਗੈਂਦ ਜੀ ਦੇ ਬੁਲਾਵੇ ਦੇ ਉੱਤੇ ਇੱਥੇ ਆਏ ਆ। ਇੱਥੇ ਅੱਜ ਰੁੱਖ ਲਾਏ ਗਏ ਨੇ ਜੀ। ਇਹ ਬਿਰਧ ਆਸ਼ਰਮ ਜਿਹੜਾ ਕਾਫੀ ਲੰਬੇ ਸਮੇਂ ਤੋਂ ਬੰਦ ਆ ਰਿਹਾ ਔਰ।